ਭਾਬੀ, ਤੁਸੀਂ ਸਮਝਾਓ ਰਾਣੀ ਨੂੰ, ਆਖ਼ਰ ਲੜਕੀਆਂ 'ਚ ਇੰਨਾ ਘਮੰਡ ਠੀਕ ਗੱਲ ਨਹੀਂ। ਸਾਡੇ ਤਾਂ ਪੂਰੇ ਖ਼ਾਨਦਾਨ ਵਿੱਚ ਅੱਜ ਤੱਕ ਕਿਸੇ ਨੇ ਤਲਾਕ ਦੀ ਗੱਲ ਨਹੀਂ ਕੀਤੀ, ਪਰ ਇਸ ਲੜਕੀ ਨੇ ਤਾਂ ਪੂਰੇ ਖ਼ਾਨਦਾਨ ਦਾ ਨਾਮ ਹੀ ਡੁਬੋ ਦਿੱਤਾ। ਰਾਣੀ ਦੀ ਭੂਆ ਆਪਣੀ ਭਾਬੀ ਨੂੰ ਭੜਕਾਉਂਦੀ ਹੈ। ਸਰਬ: ਮੈਂ ਕੀ ਕਰ ਸਕਦੀ ਹਾਂ ਦੀਦੀ, ਇੰਨੇ ਪੈਸੇ ਖਰਚ ਕਰਕੇ ਪਹਿਲਾਂ ਇਸ ਦਾ ਵਿਆਹ ਕੀਤਾ ਸੀ। ਪਤਾ ਤਾਂ ਹੈਗਾ ਤੁਹਾਨੂੰ ਕਿੰਨਾ ਕਰਜ਼ ਲਿਆ ਤੁਹਾਡੇ ਭਰਾ ਨੇ। ਹੁਣ ਸਭ ਕੁਝ ਬਰਬਾਦ ਕਰ ਦਿੱਤਾ ਇਸ ਲੜਕੀ ਨੇ। ਇੱਥੇ ਆਉਣ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਿਆ ਇਸ ਲੜਕੀ ਨੇ, ਇਸ ਦੀ ਛੋਟੀ ਭੈਣ ਵੀ ਅਜੇ ਕੁਆਰੀ ਬੈਠੀ ਹੈ। ਜੇ ਇਸ ਦਾ ਤਲਾਕ ਹੋ ਗਿਆ ਤਾਂ ਇਸ ਦੀ ਛੋਟੀ ਭੈਣ ਨਾਲ ਵਿਆਹ ਕੌਣ ਕਰੇਗਾ? ਰਾਣੀ ਦੀ ਭੂਆ ਆਪਣੀ ਭਾਬੀ ਨੂੰ ਕਹਿੰਦੀ ਹੈ, ਭਾਬੀ, ਤੁਹਾਨੂੰ ਰਾਣੀ ਨੂੰ ਘਰ ਵੜਨ ਨਹੀਂ ਦੇਣਾ ਚਾਹੀਦਾ ਸੀ। ਲੜਾਈ ਝਗੜਾ ਕਿਸ ਘਰ ਵਿੱਚ ਨਹੀਂ ਹੁੰਦਾ? ਇਸ ਤਰ੍ਹਾਂ ਤਾਂ ਨਿੱਕੀ-ਨਿੱਕੀ ਗੱਲ 'ਤੇ ਹਰ ਕੋਈ ਤਲਾਕ ਹੀ ਲੈ ਲਵੇ। ਮੈਂ ਹੁਣੇ ਇਸ ਦੀ ਸੱਸ ਨੂੰ ਮਿਲ ਕੇ ਆ ਰਹੀ ਹਾਂ। ਉਹ ਕਹਿ ਰਹੀ ਸੀ ਇਹ ਬੜੀ ਬਦਤਮੀਜ਼ ਹੈ, ਸਾਰਿਆਂ ਨਾਲ ਬਹੁਤ ਜ਼ੁਬਾਨ ਲੜਾਉਂਦੀ ਹੈ। ਸਰਬ ਦੇਖਦੀ ਹੈ, ਮੈਨੂੰ ਹੀ ਕੁਝ ਕਰਨਾ ਪਵੇਗਾ। ਤਲਾਕ ਤਾਂ ਮੈਂ ਹੋਣ ਨਹੀਂ ਦਿੰਦੀ ਹਰ ਹਾਲਤ ਵਿੱਚ। ਮੈਂ ਅੱਜ ਹੀ ਤੇਰੇ ਭਰਾ ਤੇ ਮੰਮੀ ਜੀ ਨਾਲ ਗੱਲ ਕਰਦੀ ਹਾਂ। ਮੈਂ ਵੀ ਦੇਖਦੀ ਹਾਂ ਇਹ ਕਿੱਦਾਂ ਨਹੀਂ ਜਾਵੇਗੀ ਆਪਣੇ ਸਸੁਰਾਲ। ਆਖ਼ਰ ਖ਼ਾਨਦਾਨ ਦਾ ਸਵਾਲ ਹੈ, ਮੈਂ ਇਹਦਾ ਨਾਮ ਮਿੱਟੀ ਵਿੱਚ ਨਹੀਂ ਮਿਲਾ ਸਕਦੀ। ਅਗਲੇ ਦਿਨ ਸਰਬ ਆਪਣੀ ਬੇਟੀ ਰਾਣੀ ਨੂੰ ਕਹਿੰਦੀ ਹੈ, ਸੁਣ ਧੀਏ, ਆਪਣਾ ਸਮਾਨ ਬੰਨ੍ਹ ਅਤੇ ਤਿਆਰ ਹੋ ਜਾ। ਤੇਰੇ ਪਾਪਾ ਤੈਨੂੰ ਛੱਡ ਕੇ ਆਉਂਦੇ ਆ ਤੇਰੇ ਸਹੁਰੇ। ਰਾਣੀ: ਪਰ ਮੰਮੀ, ਮੈਂ ਕਿਹਾ ਸੀ ਤੁਹਾਨੂੰ ਮੈਂ ਉੱਥੇ ਨਹੀਂ ਜਾਣਾ, ਹੁਣ ਤੂੰ ਕਹਿ ਦਿੱਤਾ ਤੇ ਮੈਂ ਮੰਨ ਲਿਆ। ਚੱਲ ਹੁਣ ਹੋਰ ਮਜ਼ਾਕ ਨਹੀਂ ਚੱਲਣਾ। ਇਹ ਨਾ ਭੁੱਲ ਕਿ ਅਸਲੀ ਘਰ ਤੇਰਾ ਉਹੀ ਆ, ਤੇਰਾ ਪੂਰਾ ਹੱਕ ਬਣਦਾ ਉੱਥੇ ਹੁਕਮ ਚਲਾਉਣ ਦਾ। ਸਾਨੂੰ ਸਾਰੀਆਂ ਔਰਤਾਂ ਨੂੰ ਆਪਣੇ ਸਹੁਰੇ ਘਰ ਸਾਰਾ ਕੁਝ ਸਹਿ ਕੇ ਦਿਨ ਕੱਟਣੇ ਪੈਂਦੇ ਆ। ਕਦੀ-ਕਦੀ ਸਾਨੂੰ ਔਰਤਾਂ ਨੂੰ ਆਪਣੀ ਗਲਤੀ ਨਾ ਹੁੰਦੇ ਹੋਏ ਵੀ ਸਿਰ ਝੁਕਾ ਕੇ ਮੰਨਣਾ ਪੈਂਦਾ ਹੈ। ਉਹ ਤੇਰਾ ਪੇਕਾ ਘਰ ਨਹੀਂ ਜਿਹੜਾ ਤੇਰੀ ਮਰਜ਼ੀ ਚੱਲੇਗੀ। ਰਾਣੀ: ਪਰ ਮੰਮੀ, ਮਰਜ਼ੀ ਦੀ ਤਾਂ ਗੱਲ ਤਾਂ ਹੀ ਆਵੇਗੀ ਨਾ ਜਦ ਉਹ ਲੋਕ ਮੈਨੂੰ ਇਨਸਾਨ ਸਮਝਣਗੇ। ਮੰਮੀ, ਮੈਨੂੰ ਹੁਕਮ ਮੰਨਣ ਵਿੱਚ ਕੋਈ ਦਿੱਕਤ ਨਹੀਂ ਅਤੇ ਨਾ ਹੀ ਕੰਮ ਕਰਨ ਵਿੱਚ ਕੋਈ ਦਿੱਕਤ ਹੈ, ਪਰ ਇੱਥੇ ਤਾਂ ਗੱਲ ਮੇਰੇ ਆਤਮ ਸਨਮਾਨ ਦੀ ਹੈ ਨਾ। ਸਰਬ: ਚੁੱਪ ਕਰ, ਬੜੀ ਆਈ ਆਤਮ ਸਨਮਾਨ ਵਾਲੀ। ਇੱਕ ਗੱਲ ਮੇਰੀ ਪੱਲੇ ਬੰਨ੍ਹ ਲੈ, ਜੇ ਤੂੰ ਆਪਣੇ ਸਹੁਰੇ ਘਰ ਨਹੀਂ ਜਾਣਾ ਤੇ ਤੇਰਾ ਇਸ ਘਰ ਵਿੱਚ ਵੀ ਕੋਈ ਥਾਂ ਨਹੀਂ।
ਅਰਮਾਨ ਜੀ ਰਾਣੀ ਦੇ ਪਾਪਾ: ਸਰਬ, ਇਹ ਕੀ ਬੋਲੀ ਜਾ ਰਹੀ ਹੈਂ? ਕੁੜੀ ਦੀ ਪੂਰੀ ਗੱਲ ਤਾਂ ਸੁਣ ਲੈ। ਤੁਸੀਂ ਹੀ ਸੁਣੋ ਇਸ ਦੀ ਗੱਲ। ਮੈਨੂੰ ਤਾਂ ਦੀਦੀ ਨੇ ਪਹਿਲਾਂ ਹੀ ਸਾਰੀ ਗੱਲ ਦੱਸ ਦਿੱਤੀ ਹੈ। ਮੈਂ ਜਾਣਦੀ ਹਾਂ ਗਲਤੀ ਸਾਰੀ ਇਸਦੀ ਹੈ। ਤੁਸੀਂ ਇਸ ਨੂੰ ਛੱਡ ਕੇ ਆਉਂਦੇ ਕਿ ਨਹੀਂ? ਅਰਮਾਨ ਜੀ ਇਹ ਸੁਣ ਕੇ ਚੁੱਪ ਹੋ ਜਾਂਦੇ ਹਨ। ਤਾਂ ਸਰਬ ਕਹਿੰਦੀ ਹੈ, ਠੀਕ ਹੈ, ਮੈਂ ਆਪਣੇ ਜਵਾਈ ਨੂੰ ਆਪੇ ਘਰ ਬੁਲਾ ਲੈਂਦੀ ਹਾਂ। ਉਹ ਆਪੇ ਆਣ ਕੇ ਲੈ ਜਾਣਗੇ ਇਸ ਨੂੰ। ਥੋੜ੍ਹੀ ਦੇਰ ਬਾਅਦ ਸ਼ਾਮ ਨੂੰ ਰਾਣੀ ਦਾ ਪਤੀ ਰੋਹਨ ਉੱਥੇ ਆਉਂਦਾ ਹੈ। ਸਰਬ ਕਹਿੰਦੀ ਹੈ, ਜਵਾਈ ਜੀ, ਮੇਰੀ ਬੇਟੀ ਤੋਂ ਜੋ ਵੀ ਗਲਤੀ ਹੋਈ ਆ, ਕਿਰਪਾ ਕਰਕੇ ਮੈਂ ਉਸ ਦੀ ਥਾਂ ਮਾਫ਼ੀ ਮੰਗਦੀ ਹਾਂ। ਮੈਂ ਹੁਣ ਇਸ ਨੂੰ ਸਮਝਾ ਦਿੱਤਾ ਹੈ, ਅੱਗੇ ਤੋਂ ਇਹ ਗਲਤੀ ਨਹੀਂ ਕਰੇਗੀ। ਠੀਕ ਹੈ ਮੰਮੀ ਜੀ, ਹੁਣ ਮੈਂ ਜਲਦੀ ਵਿੱਚ ਜਾਣਾ ਹੈ, ਮੈਨੂੰ ਕੋਈ ਹੋਰ ਵੀ ਕੰਮ ਹੈ। ਇੰਨੇ ਟਾਈਮ ਵਿੱਚ ਰਾਣੀ ਤਿਆਰ ਹੋ ਕੇ ਬਾਹਰ ਆ ਜਾਂਦੀ ਹੈ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ, ਚੱਲੋ ਜੀ, ਮੈਂ ਤਿਆਰ ਹਾਂ ਜਾਣ ਲਈ। ਜਦੋਂ ਉਹ ਉੱਠ ਕੇ ਜਾਣ ਲੱਗਦਾ ਹੈ ਤਾਂ ਰਾਣੀ ਆਪਣਾ ਭਾਰਾ ਬੈਗ ਉਠਾ ਨਹੀਂ ਪਾਉਂਦੀ ਤੇ ਆਪਣੇ ਘਰ ਵਾਲੇ ਨਾਲ ਟਕਰਾ ਜਾਂਦੀ ਹੈ, ਜਿਸ ਕਰਕੇ ਉਹ ਬਹੁਤ ਗੁੱਸੇ ਵਿੱਚ ਆ ਕੇ ਉਸਦੇ ਵਾਲ ਫੜ ਲੈਂਦਾ ਹੈ ਅਤੇ ਬੋਲਣ ਲੱਗ ਜਾਂਦਾ ਹੈ, ਪਾਗਲ ਔਰਤ, ਧਿਆਨ ਨਾਲ ਨਹੀਂ ਚੱਲ ਸਕਦੀ, ਅੰਨ੍ਹੀ ਵਾਹ, ਦਿਖਦਾ ਨਹੀਂ ਤੈਨੂੰ, ਕੁੱਟ ਖਾਣ ਦੀ ਆਦਤ ਹੋ ਗਈ ਆ। ਪਤਾ ਨਹੀਂ ਕਿਉਂ ਤੈਨੂੰ ਵੇਖ ਕੇ ਮੇਰਾ ਖੂਨ ਖੌਲਣ ਲੱਗ ਜਾਂਦਾ ਹੈ। ਕਿੰਨਾ ਹੀ ਘੱਟ ਵੱਧ ਬੋਲ ਕੇ ਗਾਲ੍ਹਾਂ ਕੱਢਦਾ ਹੈ। ਉਹ ਗੁੱਸੇ ਵਿੱਚ ਆ ਕੇ ਇਹ ਵੀ ਭੁੱਲ ਜਾਂਦਾ ਹੈ ਕਿ ਉਹ ਆਪਣੇ ਸਹੁਰੇ ਘਰ ਆਇਆ ਹੈ। ਉਸ ਦੇ ਸੱਸ ਸਹੁਰਾ ਵੀ ਉੱਥੇ ਖੜ੍ਹੇ ਹੁੰਦੇ ਹਨ। ਜਦੋਂ ਉਹਨਾਂ ਵੱਲ ਨਿਗਾਹ ਘੁਮਾ ਕੇ ਵੇਖਦਾ ਹੈ ਤਾਂ ਹਾਸੇ ਵਿੱਚ ਗੱਲ ਪਾਉਂਦਾ ਹੈ, ਇਹ ਤਾਂ ਏਦਾਂ ਦੀ ਆ, ਹਰ ਕੰਮ ਵਿੱਚ ਲਾਪਰਵਾਹੀ ਵਰਤਦੀ ਆ। ਬਸ ਮੇਰਾ ਪਰਿਵਾਰ ਇਹੋ ਸਿਖਾਉਂਦਾ ਇਹ ਬੁਰਾ ਮੰਨ ਜਾਂਦੀ ਹੈ। ਚਲੋ ਕੋਈ ਨਹੀਂ, ਹੌਲੀ-ਹੌਲੀ ਸਭ ਸਿੱਖ ਜਾਊਗੀ। ਹੁਣ ਅਸੀਂ ਚੱਲਦੇ ਹਾਂ। ਰਾਣੀ ਆਪਣੇ ਹੰਝੂ ਪੂੰਝਦੀ ਹੋਈ ਜਾ ਰਹੀ ਸੀ, ਤਦ ਹੀ ਸਰਬ ਕਹਿੰਦੀ ਹੈ, ਰੁਕੋ ਜਵਾਈ ਜੀ, ਤੁਸੀਂ ਸੱਚ ਕਹਿ ਰਹੇ ਹੋ, ਸਾਡੀ ਬੇਟੀ ਬੜੀ ਲਾਪਰਵਾਹ ਹੈ। ਅੱਜ ਤੋਂ ਤੁਹਾਨੂੰ ਇਸ ਦੀ ਲਾਪਰਵਾਹੀ ਨਹੀਂ ਸਹਿਣੀ ਪਵੇਗੀ। ਤੁਸੀਂ ਆਪਣੇ ਪਰਿਵਾਰ ਨਾਲ ਖੁਸ਼ ਰਹੋ। ਮੈਂ ਤੁਹਾਨੂੰ ਆਪਣੀ ਬੇਟੀ ਸੌਂਪੀ ਸੀ, ਕੋਈ ਮੰਦਰ ਦਾ ਘੰਟਾ ਨਹੀਂ ਜਿਸ ਨੂੰ ਜਦੋਂ ਚਾਹੋ ਵਜਾ ਲਵੋ। ਤੁਸੀਂ ਹੁਣ ਸਾਡੇ ਕੇਸ ਦਾ ਇੰਤਜ਼ਾਰ ਕਰਿਓ। ਜੋ ਆਦਮੀ ਸਾਡੀ ਬੇਟੀ ਨੂੰ ਸਾਡੇ ਸਾਹਮਣੇ ਕੁੱਟਮਾਰ ਕਰ ਸਕਦਾ ਹੈ, ਇਕੱਲੇ ਵਿੱਚ ਕੀ ਕਰਦਾ ਹੋਵੇਗਾ? ਜਾਓ ਤੁਸੀਂ ਇੱਥੋਂ ਨਿਕਲੋ।
ਸਾਡਾ ਸਾਰਾ ਸਮਾਨ ਕੱਢ ਕੇ ਬਾਹਰ ਰੱਖ ਦੇਣਾ, ਸੂਦ ਸਮੇਤ ਵਾਪਸ ਲਵਾਂਗੀ। ਗਲਤੀ ਮੇਰੀ ਸੀ, ਪੂਰੀ ਦੁਨੀਆ ਦੀਆਂ ਗੱਲਾਂ ਵਿੱਚ ਆ ਗਈ ਅਤੇ ਆਪਣੀ ਬੇਟੀ ਦੀ ਗੱਲ ਨਹੀਂ ਸੁਣੀ। ਜਦ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਤਾਂ ਸਾਰਾ ਖਾਨਦਾਨ ਉਸ ਦੇ ਪਿੱਛੇ ਲੱਗ ਜਾਂਦਾ ਹੈ ਤੇ ਜਦ ਉਸ ਕੁੜੀ ਦਾ ਵਿਆਹ ਨਹੀਂ ਨਿਭਦਾ ਤਾਂ ਉਹੀ ਖਾਨਦਾਨ ਉਸ ਦੇ ਪਿੱਛੇ ਪੈ ਜਾਂਦਾ ਹੈ। ਮੈਂ ਹੀ ਬੇਵਕੂਫ ਆਪਣੀ ਬੇਟੀ ਨੂੰ ਉਸ ਖਾਨਦਾਨ ਦੇ ਅੱਗੇ ਰੱਖ ਰਹੀ ਸੀ। ਚੱਲ ਰਾਣੀ, ਆਪਣਾ ਸਮਾਨ ਅੰਦਰ ਰੱਖ। ਤੇ ਰੋਹਨ ਨੂੰ ਘਰੋਂ ਨਿਕਲਣ ਵਾਸਤੇ ਕਹਿੰਦੀ ਹੈ। ਉਹ ਵੀ ਗੁੱਸੇ ਵਿੱਚ ਬੋਲਦਾ ਹੋਇਆ ਚਲਾ ਜਾਂਦਾ ਹੈ। ਰਾਣੀ: ਮੰਮੀ, ਸ਼ੁਕਰੀਆ ਮੇਰਾ ਸਾਥ ਦੇਣ ਲਈ। ਜੇ ਤੁਸੀਂ ਅੱਜ ਮੇਰਾ ਸਾਥ ਨਾ ਦਿੰਦੇ ਤਾਂ ਮੈਂ ਅੱਜ ਚਲੀ ਜਾਣਾ ਸੀ ਤੇ ਫਿਰ ਸ਼ਾਇਦ ਤੁਹਾਨੂੰ ਕਦੀ ਨਾ ਮਿਲ ਪਾਉਂਦੀ। ਤਦ ਰਾਣੀ ਦੇ ਪਾਪਾ ਕਹਿੰਦੇ ਹਨ, ਸਰਬ, ਇੱਕ ਗੱਲ ਨਹੀਂ ਸਮਝ ਲੱਗੀ ਮੈਨੂੰ, ਜੇ ਅੱਜ ਰੋਹਨ ਨੇ ਸਾਰਿਆਂ ਸਾਹਮਣੇ ਇੱਦਾਂ ਦੀ ਹਰਕਤ ਨਾ ਕੀਤੀ ਹੁੰਦੀ ਤੇ ਤੂੰ ਪੱਕਾ ਰਾਣੀ ਨੂੰ ਭੇਜ ਦੇਣਾ ਸੀ। ਤਾਂ ਸਰਬ ਕਹਿੰਦੀ ਹੈ, ਵੇਖੋ ਜੀ, ਮੈਂ ਜਲਦਬਾਜ਼ੀ ਵਿੱਚ ਕੋਈ ਫੈਸਲਾ ਨਹੀਂ ਕਰਨਾ ਚਾਹੁੰਦੀ ਸੀ। ਜਦੋਂ ਇਸ ਦੀ ਭੂਆ ਨੇ ਮੈਨੂੰ ਦੱਸਿਆ ਤਾਂ ਮੈਨੂੰ ਲੱਗਾ ਸ਼ਾਇਦ ਰਾਣੀ ਉੱਥੇ ਬਦਤਮੀਜ਼ੀ ਕਰਦੀ ਹੋਣੀ ਆ। ਇਸ ਕਰਕੇ ਮੈਂ ਰੋਹਨ ਨੂੰ ਇੱਥੇ ਸੱਦਿਆ ਸੀ, ਕਿਉਂਕਿ ਰਾਣੀ ਨੇ ਮੈਨੂੰ ਇੱਕ ਦਿਨ ਇਹ ਵੀ ਦੱਸਿਆ ਸੀ, ਮੰਮੀ, ਜਦੋਂ ਮੇਰਾ ਘਰਵਾਲਾ ਗੁੱਸਾ ਕਰਦਾ ਹੈ ਤਾਂ ਸਭ ਦੇ ਸਾਹਮਣੇ ਮੈਨੂੰ ਕੁੱਟਮਾਰ ਕਰਦਾ ਹੈ। ਇਸ ਕਰਕੇ ਮੈਂ ਰਾਣੀ ਦੇ ਬੈਗ ਵਿੱਚ ਭਾਰੀ ਸਮਾਨ ਰੱਖ ਦਿੱਤਾ ਤਾਂ ਜੋ ਬਾਹਰ ਆਵੇ ਤੇ ਲੜਖੜਾ ਜਾਵੇ, ਉਸ ਨੂੰ ਵੇਖ ਕੇ ਰੋਹਨ ਗੁੱਸਾ ਕਰੇਗਾ। ਬੇਟੀ ਦੀਆਂ ਗੱਲਾਂ ਵਿੱਚ ਆ ਕੇ ਮੈਂ ਉਸ ਦਾ ਘਰ ਤੋੜ ਦੇਵਾਂ, ਇਹ ਵੀ ਨਹੀਂ ਕਰ ਸਕਦੀ ਸੀ ਨਾ। ਇਸ ਕਰਕੇ ਮੈਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ ਦਾ ਫੈਸਲਾ ਕੀਤਾ। ਰਾਣੀ: ਮੰਮੀ, ਇਸ ਦਾ ਮਤਲਬ ਇਹ ਤੁਸੀਂ ਜਾਣ ਬੁੱਝ ਕੇ ਕੀਤਾ? ਸਰਬ: ਹਾਂ ਧੀਏ, ਤੇਰਾ ਵਿਆਹ ਹੀ ਕੀਤਾ ਸੀ, ਤੈਨੂੰ ਸੁੱਟਿਆ ਨਹੀਂ। ਜ਼ਰੂਰੀ ਨਹੀਂ ਕਿ ਜੋ ਪੂਰੇ ਖਾਨਦਾਨ ਵਿੱਚ ਪਹਿਲਾਂ ਕਦੀ ਨਾ ਹੋਇਆ ਹੋਵੇ, ਉਹ ਅੱਗੇ ਵੀ ਨਹੀਂ ਹੋਵੇਗਾ। ਇਹ ਸੁਣ ਕੇ ਰਾਣੀ ਆਪਣੀ ਮਾਂ ਦੇ ਗਲ ਲੱਗ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਦੋਸਤੋ, ਜੇ ਤੁਹਾਨੂੰ ਸਾਡੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ। ਮਿਲਦੇ ਹਾਂ ਇੱਕ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।